ਪਿਛਲੇ ਦਿਨੇ ਛੁੱਟੀਆਂ ਦੇ ਦੌਰਾਨ ਵੀ ਕੁੱਲਾ ਰਿਹਾ ਤੇ ਹੁਣ ਰਾਤ ਨੂੰ 7-8 ਵਜੇ ਦੇ ਕਰੀਬ ਵੀ ਕੁੱਲਾ ਹੈ ਕੀ ਕਾਰਨ ਹੈ ਦਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ ਇਨਸਾਨੀਅਤ ਦੀ ਮਿਸਾਲ ਹੈ ਜੀ ਜਿਹੜਾ ਛੁੱਟੀ ਵਾਲੇ ਦਿਨ ਤੇ 24 ਘੰਟੇ ਜਿਹੜਾ ਕੰਮ ਕਰਨਾ ਉਹ ਉਮੀਦਵਾਰਾਂ ਦੀ ਚੋਣਾਂ ਪੰਚਾਇਤ ਚੋਣਾਂ ਦੀਆਂ ਲੱਗਦੇ ਹੋਣਾ ਜਿਵੇਂ ਵੱਜ ਗਿਆ 5 ਵਜੇ ਇਹ ਤਾਂ ਹੈ ਨਾ 7:00 ਵਜੇ ਜੀ ਮੇਰਾ ਕੰਮ ਕਰ ਗਿਆ ਮੇਰਾ ਆਦੇ 7:00 ਵੱਜ ਚੁੱਕੇ ਨੇ ਜੀ ਹਾਲੇ ਸਾਡਾ ਕੰਮ ਰਾਤ ਨੂੰ ਸਾਇਗਾਤ ਜਾਰੀ ਰਹੂਗਾ ਜੀ ਇਹ ਤਾਂ 7:00 ਹੀ ਬੱਜੇ ਐਸੇ 24 ਘੰਟੇ ਹਾਜ਼ਰ ਹਾਂ ਸਾਰਾ ਕੰਮ ਮੇਰਾ ਪੈਂਡਿੰਗ ਹੈ ਜਿਹੜਾ ਬਸ ਨਿਪਟਾਈ ਜਾਣੇ ਮਤਲਬ ਸਾਰਾ ਕਰਕੇ ਜਾਣਾ ਕਰਾਂਗੇ ਕਰਕੇ ਜਾਣਾ ਕਿੰਨੇ ਵਜੇ ਜਾ ਰਹੇ ਹੋ ਸਰ ਜੇਰੇ ਅਸੀਂ 7:00-8:00 ਵਜੇ ਆ ਜਾਵਾਂਗੇ ਠੀਕ ਹੈ ਤੇ ਕੀ ਕਹਣਾ ਤੁਹਾਨੂੰ ਹੱਕ ਦੇ ਲੋਕਾਂ ਨੂੰ ਜਿਹਨਾਂ ਨੂੰ ਕੋਈ मतलब ਕਿ ਰਾਸ ਕਰਕੇ ਜਾਂ ਹੋਰ ਜਾਂ ਕੋਈ ਦਿੱਕਤ ਹੈ ਤੁਹਾਨੂੰ ਮਿਲਣਾ ਇਹ ਕਰਦੇ ਹਾਂ ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਕਰਨਿਆ ਚਾਹੁੰਦੇ ਆ ਜੀ ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈ ਜੀ ਸਾਡੇ ਦਫ਼ਤਰ ਵਿੱਚ ਆ ਕੇ ਉਹ ਐਨਓਸੀ ਵੋਟਰ ਸੂਚੀਆਂ ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ ਚੋਣਾਂ ਲੱਗਣ ਵਾਸਤੇ ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ 24 ਘੰਟੇ ਖੁੱਲ੍ਹਾ ਹੈ ਜੀ ਔਰ ਬਹੁਤ ਬੜੀ ਇਤਦਾਦ ਵਿੱਚ ਸੰਗਤਾਂ ਆ ਵੀ ਰਹੀਆਂ ਨੇ ਜੀ ਤਾਂ ਸਾਡੇ ਬਿਊਰੋ ਦੇ ਦਫ਼ਤਰ ਨਾਪੜ ਦੇ ਅੰਦਰ ਜੇ ਜੁਡੀਪ ਮੈਂਦੀ ਯਾਤ ਕਾਰਗੁਜ਼ਾਰੀ ਦੇਖੀਏ ਤਾਂ ਕਿੰਨੇ ਕਿੰਨਾ ਸਮਾਂ ਦੇ ਵਿਵਰਤ ਕਰੋ ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਵੀਡੀਓ ਸਾਹਿਬ ਦਾ 2 ਘੰਟਿਆਂ ਦੇ ਵਿੱਚ ਵਿੱਚ ਸਾਨੂੰ ਨਿਊ ਸਰਟੀਫਿਕੇਟ ਬਣਾ ਕੇ ਦਿੱਤਾ ਫਿਰ ਵੀ ਲੇਟ ਡੇਡ ਤੱਕ ਟਾਈਮ ਤੱਕ ਬੈਠੇ ਰਹੇ ਅਸੀਂ ਬਹੁਤ ਬਹੁਤ ਸਤਿ ਜੀ ਦਾ ਧੰਨਵਾਦ ਕਰਦੇ ਹਾਂ ਤੇ ਇਹੀ ਜੀ ਅਫਸਰ ਜੀ ਸਾਡੇ ਅਫਸਰ ਬਲਾਕ ਚ ਲੱਗਣੇ ਚਾਹੀਦੇ ਛੁੱਟੀ ਵਾਲੇ ਜਿਹੜਾ ਜਦ देर रात ਹੁਣ ਕਿੰਨਾ ਟਾਈਮ ਹੋ ਗਿਆ ਬਹੁਤ ਦੇਖੋ ਸੋਚਣ ਦੀ ਗੱਲ ਆ ਭੈਂਜੀ ਕਰਕੇ ਵੀ ਲੇਟ ਦਫਤਰ ਵੀ ਬੈਠਣਾ ਅਫਸਰਾਂ ਨੇ ਹੋਰ ਅਫਸਰ ਸਹੀ ਭੱਜ ਵੀ ਗਏ ਹੋਣਗੇ ਇਹ ਬੈਠੇ ਨੇ ਹਾਜ਼ਰ ਬੈਠੇ ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲੋ ਸਾਰੇ ਬਲਾਕ ਵੱਲੋਂ ਵੀ ਲਾ ਲੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਹਨਾਂ ਸਰ ਵੀਡੀਓ ਡਾਕਟਰ ਨਾਬਾ ਦੇ ਵਿੱਚ ਜਿਹੜੇ ਕੰਮਕਾਰ ਨੇ ਬੀਡੀਪੀ ਮੈਡਮ ਨੇ ਮੈਨੂੰ ਕਿਹਾ ਕਿ ਤੁੰਡਾ ਦਾ ਜੀ ਤੁਸੀਂ ਤੁਸੀਂ ਕਿਉਂ ਮੈਨੂੰ ਪ੍ਰਵਾਸਿਤ ਕਰੋਗੇ ਅ ਭਜੀ ਗੱਲ ਦਾ ਦੇਖੋ ਇਹ ਐ ਮੈਡਮ ਬੀਡੀਪੀਓ ਨੇ ਜਿਹੜੇ ਮੈਂ ਅਸੀਂ ਘੱਟੋ ਘੱਟ 20-25 ਸਾਲ ਦੇ ਇਸ ਫੀਲਡ 'ਚ ਆ ਸਿਹਤ 'ਚ ਅੱਜ ਤੱਕ ਅਸੀਂ ਤਾਂ ਕੋਈ ਅਫਸਰ ਇਹ ਹਜੇ ਦੇਖਿਆ ਨਹੀਂ ਐ ਹੁਣ ਤੁਸੀਂ ਦੇਖ ਲਓ ਟਾਈਮ ਘੱਟੋ ਘੱਟ 7:00 ਵਜੇ 7:00 ਵਜੇ ਡਿਊਟੀ ਦੇ ਬੈਠੇ ਨੇ ਕਿਹੜਾ ਅਫਸਰ ਬੈਠਦਾ ਹੈ 7:00 ਤੱਕ ਕੱਲ ਛੁੱਟੀ ਸੀ ਅੱਜ ਛੁੱਟੀ ਸੀ ਛੁੱਟੀ ਵਾਲੇ ਦਿਨ ਤੇ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ ਹੁੰਦਾ ਹੈ ਕੋਈ ਲੇਡੀਜ਼ ਹੈ ਕੋਈ ਮਤਲਬ ਬਜ਼ੁਰਗ ਫਿਰਦੇ ਨੇ ਵਿੱਚ ਜੋ ਵੀ ਉਹ ਦੱਸਦੇ ਆ ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟੇ ਤੇ ਲਿਖ ਕੇ ਭੇਜਦੇ ਆ ਮਤਲਬ ਮੈਨੂੰ ਨਹੀਂ ਦੇਖਿਆ ਵੀ ਇੰਨੇ ਟਾਈਮ ਦੇ ਵਿੱਚ ਕੀ ਹੈ ਜਾ ਨਹੀਂ ਤਾਂ ਸੇਦੀ ਅਫਸਰ ਦੇ ਅੰਦਰ ਬਣ ਤੋਂ ਡਰਦਾ ਅਗਲਾ ਡੇਢ ਤੇ ਖੜੇ ਨੂੰ ਵੀ ਬੁਲਾ ਲੈਂਦੇ ਅੰਦਰ ਵੀ ਆ ਜਾਓ ਵੀ ਦੱਸੋ ਕੀ ਕੰਮ ਹੈ ਤਿੰਨ ਚਾਰ ਆਰਡ ਵਾਲੇ ਸੈਕਟਰੀ ਬਿਠਾਏ ਬਨੇ ਵੀ ਜਿਸ ਬੰਦੇ ਨੂੰ ਵੀ ਤਕਲੀਫ ਹੈ ਉਹਦਾ ਹੱਲ ਕਰਦਨੇ ਜਿਹੜੇ ਲੋਕ ਨਾਬੇ ਸਰਕਲ ਦੇ ਵਿੱਚ ਪ੍ਰਸ਼ਾਸਨ ਨੂੰ ਐਦਾਂ ਦੀਆਂ ਗੱਲਾਂ ਕਰਦਨੇ ਵੀ ਸਾਡਾ ਸਾਥ ਨਹੀਂ ਦਿੰਦੇ ਬਿਲਕੁਲ ਗਲਤ ਗੱਲ ਹੈ ਮੈਡਮ ਬੀਡੀਪੀਓ ਅੱਜ ਅਸੀਂ ਡੀਐਸਪੀ ਦਫ਼ਤਰ ਗਏ ਛੁੱਟੀ ਵਾਲਾ ਜਨ ਡੀਐਸਪੀ ਦਾ ਦਫ਼ਤਰ ਵੀ ਮੈਡਮ ਬੈਠੇ ਜੀਗੇ ਮਤਲਬ ਬਹੁਤ ਵਧੀਆ ਅਵਸਰ ਨੇ ਚੰਗੀ ਗੱਲ ਹੈ ਇਦਾਂ ਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਲੋਕ ਗੱਲਾਂ ਕਰਦੇ ਆ ਵੀ ਸਾਨੂੰ ਵੀਡੀਓ ਦਾ ਦਫ਼ਤਰ ਤੋਂ ਐਨਓਸੀ ਨਹੀਂ ਮਿਲ ਰਹੀਆਂ ਗਮਰਾਹ ਕਰ ਰਹੇ ਆ ਬਹੁਤ ਵਧੀਆ ਅਵਸਰ ਨੇ ਜੀ ਅਸੀਂ ਇਹਦਾ ਖੋਸਾ ਬਹੁਤ ਪਾਰਟੀ ਵਾਲੀ ਦੇ ਤੌਰ ਤੇ ਕੋਈ ਪੱਖ ਕਿਸੇ ਨੂੰ ਮੈਨੂੰ ਲੱਗਦਾ ਜੀ 4 ਦਿਨ ਸਾਨੂੰ ਲਗਾਤਾਰ ਹੋ ਗਏ ਉਹ ਰਹੇ ਆਉਂਦੇ ਨੇ ਦਫ਼ਤਰ ਚ ਹਾਲਾਤ ਦੇਖਦੇ ਆ ਇੱਕ ਵੀ ਬੰਦਾ ਕੋਈ ਅਸੀਂ ਐ ਨਹੀਂ ਦੇਖਿਆ ਵੀ ਇੱਥੇ ਕੋਈ ਧੰਨੇ ਮਾਰ ਰਿਹਾ ਕੋਈ ਨਰਾਜ਼ੇ ਮਾਰ ਰਿਹਾ ਸਾਰੇ ਬੰਦੇ ਖੁਸ਼ ਨਹੀਂ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਮਤਲਬ ਆਏਨ ਸਮੂਥਲੀ ਕੰਮ ਚੱਲਦਾ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟیز